ਅੱਜ ਅਸੀਂ ਆਸਟ੍ਰੇਲੀਆ ਪਰਥ ਦੇ ਏਰੀਏ, ਪਿਆਰਾ ਵਾਟਰ ਏਰੀਏ ਚੋਂ ਅਸੀਂ ਤੁਹਾਡੇ ਨਾਲ ਮੁਖਾਤਬ ਹੋ ਰਹੇ ਹਾਂ ਜੀ। ਤੁਸੀਂ ਮੇਰੇ ਨਾਲ ਵੇਖ ਰਹੇ ਹੋ, ਗੁਰੂ ਕੀ ਸੰਗਤ ਵੀ ਖੜੀ ਹੈ। ਪਿਛਲੇ ਉਨੱਤੀ ਤਰੀਕ ਨੂੰ ਦਾਸ ਨੂੰ ਇੱਥੇ ਆਸਟ੍ਰੇਲੀਆ ਆਉਣਾ ਪਿਆ ਸੀ, ਪਰ ਉਹ ਤੋਂ ਕੁਝ ਦਿਨ ਪਹਿਲਾਂ ਅਸੀਂ ਭਾਈ ਸਰਬਜੀਤ ਸਿੰਘ ਹੋਣਾ ਦੇ ਨਾਲ ਪ੍ਰਚਾਰ ਦੌਰੇ ਤੇ ਗਏ ਸੀ। ਦਾਸ ਵੀ ਗਏ ਸੀ, ਭਾਈ ਮਨਜੀਤ ਸਿੰਘ ਪਠਾਨਕੋਟ ਵਾਲੇ ਔਰ ਭਾਈ ਹਰਪ੍ਰੀਤ ਸਿੰਘ ਮਖੂ ਜੀ, ਹੋਰ ਵੀ ਸਾਰੇ ਵੀਰ ਅਸੀਂ ਇਕੱਤਰ ਹੋ ਕੇ ਤੇ ਭਾਈ ਸਰਬਜੀਤ ਸਿੰਘ ਹੋਣਾ ਦੇ ਚੋਣ ਪ੍ਰਚਾਰ ਵਿੱਚ ਗਏ ਸਾਂ। ਤੇ ਅੱਜ ਖਾਸ ਕਰਕੇ ਸਾਡੀ ਜਿਹੜੀ ਨਿਗਾਹ ਸੀਗੀ ਫਰੀਦਕੋਟ ਸੀਟ ਤੇ ਸੀਗੀ। ਜਦੋਂ ਦੇ ਰਿਜ਼ਲਟ ਸ਼ੁਰੂ ਹੋਏ, ਕਿਉਂਕਿ ਆਸਟ੍ਰੇਲੀਆ ਦੋ ਤਿੰਨ ਘੰਟੇ ਅੱਗੇ ਸਮਾਂ ਹੈ, ਤੇ ਅਸੀਂ ਜ਼ਿਆਦਾ ਉਤਸ਼ਾਹ ਵਿੱਚ ਸੀਗੇ ਕਦੋਂ ਟਾਈਮ ਅੱਠ ਵਜਣ ਤੇ ਕਦੋਂ ਰੁਝਾਨ ਆਉਣੇ ਸ਼ੁਰੂ ਹੋ ਜਾਣ। ਅਸੀਂ ਪਰਥ ਘੁੰਮ ਰਹੇ ਸੀ, ਉਸ ਵਕਤ ਤੋਂ ਸਾਡੇ ਵੀਰ ਮਨਪ੍ਰੀਤ ਸਿੰਘ ਜੀ ਮੋਬਾਈਲ ਤੇ ਰਿਜ਼ਲਟ ਵੇਖ ਵੇਖ ਸਾਨੂੰ ਦੱਸ ਰਹੇ ਸੀ। ਜਿਵੇਂ ਹੀ ਪਤਾ ਲੱਗਾ ਕਿ ਭਾਈ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤੇ ਆ, ਤੇ ਸਾਡਾ ਮਨ ਕੀਤਾ ਕਿ ਅਸੀਂ ਉਹਨਾਂ ਸੰਗਤਾਂ ਨੂੰ ਵਧਾਈ ਦਈਏ ਜਿਨ੍ਹਾਂ ਦੀ ਇਹ ਮਿਹਨਤ ਹੈ, ਜਿਨ੍ਹਾਂ ਨੇ ਆਪ ਵੋਟਾਂ ਪਾ ਕੇ ਇਹ ਸਾਬਤ ਕਰ ਦਿੱਤਾ ਕਿ ਅਸੀਂ ਗੁਰੂ ਪੰਥ ਦੇ ਨਾਲ ਖੜੇ ਹਾਂ। ਭਾਵੇਂ ਕਿ ਪਹਿਲਾਂ ਕਈ ਵਾਰੀ ਗਾਇਕਾਂ ਨੂੰ ਜਿਤਾ ਕੇ ਵੇਖ ਲਿਆ, ਗਾਇਕਾਂ ਨੇ ਕੋਈ ਜ਼ਿਆਦਾ ਸਵਾਰਿਆ ਨਹੀਂ, ਪਰ ਇਸ ਵਕਤ ਜਿਵੇਂ ਤੱਕੜੀ ਦੇ ਦੋ ਛਾਬੇ ਹੁੰਦੇ ਹਨ, ਇੱਕ ਨੀਵਾਂ ਇੱਕ ਉੱਚਾ ਹੁੰਦਾ ਹੈ, ਤੇ ਕਾਫੀ ਦੇਰ ਤੋਂ ਧਰਮ ਵਾਲਾ ਪਾਸਾ ਜਿਹੜਾ ਉਹਨੂੰ ਬੜਾ ਦਬਾ ਕੇ ਰੱਖਿਆ ਸੀ। ਇਸ ਵਕਤ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਮਲੋਆ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਚੁੱਕ ਕੇ ਸੀਸ ਤੇ ਰੱਖਿਆ ਸੀ ਜਦੋਂ ਬੀਬੀ ਇੰਦਰਾ ਨੂੰ ਸੋਧਾ ਲਾਇਆ ਸੀ, ਤੇ ਇੱਕ ਵਾਰ ਦੱਸਤਾ ਸੀ ਵਰਲਡ ਦੇ ਵਿੱਚ ਕਿ ਸਿੱਖਾਂ ਨਾਲ ਜੇ ਕੋਈ ਪੰਗਾ ਲੈਂਦਾ ਹੈ ਤੇ ਉਹਨੂੰ ਸਿੱਖ ਕੌਮ ਕਦੀ ਜਿਉਂਦਾ ਨਹੀਂ ਛੱਡਦੀ। ਸਿੱਖ ਕੌਮ ਉਂਝ ਭਾਵੇਂ ਕਿਸੇ ਨਾਲ ਵੈਰ ਨਹੀਂ ਰੱਖਦੀ, ਪਰ ਜੇ ਕੋਈ ਵੈਰ ਕਮਾਵੇ ਤਾਂ ਉਹਦਾ ਹਿਸਾਬ ਜ਼ਰੂਰ ਕਰਦੀ ਹੈ। ਤੋ ਅੱਜ ਫਰੀਦਕੋਟ ਦੀਆਂ ਸੰਗਤਾਂ ਨੇ ਭਾਈ ਸ਼ਹੀਦ ਭਾਈ ਬੇਅੰਤ ਸਿੰਘ ਜੀ ਨੂੰ ਸ਼ਰਧਾਂਜਲੀ ਸੱਚੀ ਤੇ ਸੁੱਚੀ ਭੇਟ ਕੀਤੀ ਹੈ, ਜੋ ਕਿ ਉਹਨਾਂ ਦੇ ਸੁਪੁੱਤਰ ਇਲੈਕਸ਼ਨ ਵਿੱਚ ਖੜੇ ਸਨ। ਮੈਂ ਕਹਿੰਦਾ ਹੁਣ ਸ਼ਹੀਦੀ ਦਿਹਾੜੇ ਦਾ ਅਸਲੀ ਮੁੱਲ ਤੁਸੀਂ ਮੋੜੋਗੇ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਵੋਗੇ। ਤੁਹਾਡਾ ਸੀਸ ਸ਼ਰਮ ਨਾਲ ਨਹੀਂ ਝੁਕੇਗਾ, ਸਗੋਂ ਸ਼ਰਧਾ ਨਾਲ ਝੁਕੇਗਾ ਕਿ ਹਾਂ, ਅਸੀਂ ਵਾਕਿਆ ਉਹਨਾਂ ਦੇ ਪੁੱਤਰ ਨੂੰ ਜਿਤਾਇਆ ਵਾ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਦਲ ਲਿਆ ਸੀ। ਸੋ ਮੈਂ ਅੱਜ ਪਰਥ ਦੀ ਧਰਤੀ ਤੋਂ, ਪਿਆਰਾ ਵਾਟਰ ਜਗ੍ਹਾ ਏਰੀਏ ਤੋਂ ਗੁਰੂ ਕੀਆਂ ਸੰਗਤਾਂ ਦੇ ਨਾਲ, ਜੋ ਕਿ ਨਿਸ਼ਕਾਮ ਕੀਰਤਨੀ ਜਥਾ ਪਰਥ ਦੀਆਂ ਸੰਗਤਾਂ, ਭਾਈ ਭੁਪਿੰਦਰ ਸਿੰਘ ਜੀ ਔਰ ਭਾਈ ਮਨਪ੍ਰੀਤ ਸਿੰਘ, ਜਸਪ੍ਰੀਤ ਸਿੰਘ, ਇਹ ਸਾਰੇ ਵੀਰ ਗੁਰੂ ਕੀਆਂ ਸੰਗਤਾਂ ਜੋ ਇੱਥੇ ਕੀਰਤਨ ਉੱਨੀ ਸੌ ਚੁਰਾਸੀ ਸੰਬੰਧ ਵਿੱਚ ਕਰਾ ਰਹੀਆਂ ਹਨ, ਅੱਜ ਅਸੀਂ ਵਿਸ਼ੇਸ਼ ਤੌਰ ਤੇ ਇੱਥੋਂ ਦੀ ਗੁਰੂ ਕੀ ਸੰਗਤ ਵੱਲੋਂ ਤੁਹਾਨੂੰ ਵਧਾਈ ਭੇਟ ਕਰਦੇ ਹਾਂ। ਔਰ ਇੱਥੇ ਬਹੁਤ ਸੰਗਤਾਂ ਵਿੱਚ ਉਤਸ਼ਾਹ ਵਾ। ਮੈਂ ਸਾਰੇ ਹੀ ਚੈਨਲਾਂ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਵੱਧ ਚੜ੍ਹ ਕੇ ਇੱਥੋਂ ਦੀਆਂ ਸੰਗਤਾਂ ਦੇ ਉਤਸ਼ਾਹ ਨੂੰ ਆਪ ਸੰਗਤਾਂ ਤੱਕ ਪਹੁੰਚਾਉਣ। ਇੱਕ ਵਾਰ ਫਿਰ ਤੋਂ ਮੈਂ ਭਾਈ ਸਾਹਿਬ ਨੂੰ ਕਹੂੰਗਾ ਕਿ ਜੈਕਾਰਾ ਛੱਡ ਕੇ ਪਰਥ ਦੀ ਸੰਗਤ ਵੱਲੋਂ ਤੁਸੀਂ ਹਾਜ਼ਰੀ ਲਵਾ ਕੇ ਤੇ ਇਹ ਜਿੱਤ ਨੂੰ ਸਾਂਝਿਆ ਕਰੋ।